ਫਰਿਆਦ ਲਿਖਾਰੀ ਨੇ ਜਦ ਸੀ ਕੀਤੀ ਮੀਨਾਕਾਰੀ, ਉਹਨਾਂ ਭੋਜ ਪੱਤਰਾਂ ਤੇ ਕਿੰਜ ਲਿਖੀ ਰਮੈਣ ਪਿਆਰੀ, ਉਹਨਾਂ ਭੋਜ ਪੱਤਰਾਂ ਤੇ ਕਿੰਜ ਲਿਖੀ ਰਮੈਣ ਪਿਆਰੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਬੇਨਤੀ ਕਰਨ ਜਾ ਰਿਹਾ ਜੀ, ਤੀਹ ਨਵੰਬਰ ਨੂੰ ਇਹ ਸਾਰੇ ਜਣੇ ਲਾਲ ਨਿਸ਼ਾਨ ਜਿਹੜਾ ਆਪਣਾ ਝੂਲ ਰਿਹਾ ਭਗਵਾਨ ਵਾਲਮੀਕੀ ਆਸ਼ਰਮ ਤੇ, ਤੇ ਉਹਦੇ ਸਤਿਕਾਰ ਵਾਸਤੇ ਤੁਸੀਂ ਸਾਰੇ ਜਣੇ ਦੁਬਾਰਾ ਇਕੱਠੇ ਹੋਵੋ ਤੇ ਅਹ, ਖੁਸ਼ੀਆਂ ਪ੍ਰਾਪਤ ਕਰੋ, ਪਰਮਾਤਮਾ ਦੇ ਚਰਨਾਂ ਨਾਲ ਜੁੜੋ। ਤੇ ਬਾਕੀ ਅਗਲਾ ਪ੍ਰੋਗਰਾਮ ਸਾਡੇ ਰਣਜੀਤ ਜੀ ਦੱਸਣਗੇ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਾਹਿਬ ਸਤਿਗੁਰੂ ਗਿਆਨਾ ਜੀ ਮਹਾਰਾਜ ਕੀ ਜੈ। ਸੋ ਬਹੁਤ ਹੀ ਸਤਿਕਾਰਯੋਗ ਸੰਗਤ ਜੀ, ਭਗਵਾਨ ਵਾਲਮੀਕੀ ਬ੍ਰਹਮ ਗਿਆਨ ਜਾਗਰਤੀ ਸੰਸਥਾ ਦੁਬਈ ਯੂਏਈ ਦੇ ਮਾਧਿਅਮ ਤੋਂ ਅੱਜ ਦੁਬਈ ਦੇ ਵਿੱਚ ਸਾਡੇ ਨਾਲ ਸਾਡੇ ਇੰਟਰਨੈਸ਼ਨਲ ਮਾਨ ਸਾਡੀ ਕੌਮ ਦਾ ਭਾਜੀ ਲੈਂਬਰ ਹੁਸੈਨਪੁਰੀ ਜੀ ਦੁਬਈ ਦੀ ਧਰਤੀ ਤੇ ਨੇ, ਔਰ ਜਿਨ੍ਹਾਂ ਨੇ ਸਾਰੀ ਸੰਗਤ ਨੂੰ ਬੇਨਤੀ ਲਾਈ ਹੈ ਜੋ ਤੀਹ ਨਵੰਬਰ ਨੂੰ ਭਗਵਾਨ ਵਾਲਮੀਕਿ ਤੀਰਥ ਵਿਖੇ ਜੋ ਮਾਨ ਸਨਮਾਨ ਸਮਾਰੋਹ ਸਾਡੇ ਸੰਤ ਮਹਾਂਪੁਰਸ਼ਾਂ ਵੱਲੋਂ ਹੋਣ ਜਾ ਰਿਹਾ ਹੈਗਾ ਵਾ, ਸਾਰੀ ਸੰਗਤ ਦਾ ਜੋ ਸਤਾਈ ਅਕਤੂਬਰ ਨੂੰ ਭਗਵਾਨ ਵਾਲਮੀਕਿ ਤੀਰਥ ਦੇ ਵਿਖੇ ਨਿਸ਼ਾਨ ਸਾਹਿਬ ਤੀਰਾਂ ਤੇ ਕਮਾਨਾਂ ਵਾਲਾ ਲਾਲ ਸੂਹਾ ਝੰਡਾ ਸਾਡਾ ਜੱਗ ਤੋਂ ਨਿਆਰਾ ਪ੍ਰਭੂ ਵਾਲਮੀਕ ਭਗਵਾਨ ਦਾ ਜੋ ਲਹਿਰਾਇਆ ਗਿਆ ਵਾ, ਉਹਦੇ ਮਾਨ ਸਨਮਾਨ ਵਾਸਤੇ ਸੰਗਤ ਸੰਤਾਂ ਦੇ ਮਾਨ ਸਨਮਾਨ ਦੇ ਲਈ ਇਹ ਪ੍ਰੋਗਰਾਮ ਤੀਹ ਨਵੰਬਰ ਦਿਨ ਐਤਵਾਰ ਨੂੰ ਰੱਖਿਆ ਗਿਆ। ਤੇ ਸਾਰੀਆਂ ਹੀ ਸੰਗਤਾਂ ਨੂੰ ਦੁਬਈ ਦੀ ਸੰਸਥਾ ਵੱਲੋਂ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਕੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਾਹਿਬ ਸਤਿਗੁਰੂ ਗਿਆਨਾ ਜੀ ਮਹਾਰਾਜ ਕੀ ਜੈ।